ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਅੱਜ ਨਵਾਂ ਮਹੀਨੇ ਦੀ ਸੰਗਰਾਂਦ ਸ਼ੁਰੂ ਹੋਈ ਆ। ਮਹਾਰਾਜ ਉਪਦੇਸ਼ ਬਖਸ਼ਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਨ ਪ੍ਰੇਮ ਉਮਾਹੜਾ, ਕਿਉ ਮਿਲੀਏ ਹਰ ਜਾਏ। ਸਾਧ ਸੰਗਤ, ਅੱਸੂ ਦਾ ਮਤਲਬ ਹੁੰਦਾ ਆਸਨ, ਔਰ ਜਿਸ ਤਰ੍ਹਾਂ ਸਰੀਰ ਦਾ ਆਸਣ ਬੈੱਡ ਹੁੰਦਾ, ਇਸੇ ਤਰ੍ਹਾਂ ਹੀ ਜੀਵ ਆਤਮਾ ਦਾ ਆਸਣ ਬ੍ਰਹਮ ਹੁੰਦਾ, ਪਰਮਾਤਮਾ ਹੁੰਦਾ। ਉਹਦੇ ਵਿੱਚ ਮਿਲ ਕੇ ਹੀ ਉਹਨੂੰ ਸੁੱਖ ਮਿਲਦਾ। ਆਸਣ ਉਹਨੂੰ ਹੀ ਮਿਲਦਾ ਜਿਹੜਾ ਭਦਰ ਪੁਰਸ਼ ਹੋਵੇ, ਔਰ ਭਦਰ ਪੁਰਸ਼ ਬਣਨ ਵਾਸਤੇ ਸਾਵਣ ਸ਼ਰਵਣ ਕਰਨਾ ਪੈਂਦਾ, ਸਰਵਣ ਕਰਨਾ ਪੈਂਦਾ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਕਥਾ, ਪਰਮਾਤਮਾ ਦੀ ਬਾਣੀ। ਤੋ ਮਹਾਰਾਜ ਕਹਿੰਦੇ ਆ ਕਿ ਬਹੁਤ ਤਪਸ਼ ਤੋਂ ਬਾਅਦ ਹੁਣ ਮਿੱਠੀ ਰੁੱਤ ਆ ਗਈ ਆ, ਜਿਹਨੂੰ ਕਹਿੰਦੇ ਤਿਉਹਾਰਾਂ ਦੇ ਦਿਨ ਚੱਲ ਪਏ ਆ। ਹੁਣ ਇਸ ਮਿੱਠੀ ਰੁੱਤ ਵਿੱਚ ਕੋਈ ਬਹਾਨਾ ਵੀ ਨਹੀਂ ਹੈਗਾ, ਨਹੀਂ ਤੇ ਕਈ ਵਾਰੀ ਮਨੁੱਖ ਗਰਮੀਆਂ ਦਾ ਬਹਾਨਾ ਬਹਾਨਾ ਬਣਾ ਲੈਂਦਾ, ਸਰਦੀਆਂ ਦਾ ਬਹਾਨਾ ਬਣਾ ਲੈਂਦਾ। ਤੇ ਹੁਣ ਕਹਿੰਦੇ ਕਿ ਇਹ ਮਹੀਨਾ ਜਿਹੜਾ ਇਹ ਸਾਰਿਆਂ ਨੂੰ ਬਹੁਤ ਪੀਆ ਪਿਆਰਾ ਹੁੰਦਾ। ਸੰਸਾਰੀ ਵੀ ਇਸ ਮਹੀਨੇ ਦੇ ਵਿੱਚ ਬਹੁਤ ਪ੍ਰੇਮ ਦਾ ਇੱਕ ਬਹੁਤ ਵੱਡਾ ਤੂਫਾਨ ਆਉਂਦਾ, ਹੜ੍ਹ ਆਉਂਦਾ, ਉਮਾਹੜਾ। ਔਰ ਉਹ ਪ੍ਰੇਮ ਜਿਹੜਾ ਉਹ ਵਸੋਂ ਬਾਹਰ ਹੀ ਹੁੰਦਾ। ਤੋ ਜਿਹੜਾ ਗੁਰਮੁਖ ਪਿਆਰਾ ਹੁੰਦਾ ਉਹ ਉਸ ਤੇ ਪ੍ਰੇਮ ਦੇ ਨਾਲ ਸੇਵਾ ਸਿਮਰਨ ਕਰਦਾ, ਤੇ ਸੰਸਾਰੀ ਜਿਹੜਾ ਹੈਗਾ ਉਹਨੂੰ ਫਿਰ ਆਪਣੇ ਰਿਸ਼ਤੇਦਾਰ ਜਿਹੜੇ ਹੈਗੇ ਆ, ਇਸਤਰੀ, ਉਹਦੇ ਵੱਲ ਪ੍ਰੇਮ ਉਹਦਾ ਲੱਗ ਜਾਂਦਾ ਵਾ। ਤੋ ਇਹੋ ਹੀ ਮਹਾਰਾਜ ਕਿਰਪਾ ਕਰਦੇ ਨੇ ਕਿ ਭਾਈ ਰੁੱਤ ਤਾਂ ਮਿੱਠੀ ਆ ਗਈ ਆ, ਜਿਹੜੀ ਗਰਮ ਸੀ ਰੁੱਤ ਉਹ ਤਾਂ ਬਦਲ ਗਈ ਆ, ਪਰ ਤੂੰ ਨਹੀਂ ਬਦਲਿਆ, ਤੂੰ ਬਦਲਣਾ ਸੀਗਾ। ਸੋ ਮਹਾਰਾਜ ਕਹਿੰਦੇ ਆ ਕਿ ਭਾਈ ਤਪਦੇ ਦਿਨਾਂ ਤੋਂ ਬਾਅਦ ਚੰਗੇ ਦਿਨ ਆਏ ਨੇ, ਹੁਣ ਇਹ ਸੋਚ ਕਿਉਂ ਮਿਲੀਏ, ਹੁਣ ਕਿੱਦਾਂ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਹੋਵੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸਾਧ ਸੰਗਤ, ਉਹਨੂੰ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਜਿਹਦੇ ਅੰਦਰ ਤਨ ਤੇ ਮਨ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਘਣੀ ਲੋਚਾ ਹੁੰਦੀ ਹੈ, ਬਹੁਤ ਜ਼ਿਆਦਾ ਲੋਚਾ ਹੁੰਦੀ ਹੈ, ਥੋੜ੍ਹੀ ਲੋਚਾ ਨਹੀਂ। ਤੋ ਮਹਾਰਾਜ ਕਹਿੰਦੇ ਆ ਕਿ ਪਰਮੇਸ਼ਰ ਪਰਮਾਤਮਾ ਜੀ ਦੇ ਦਰਸ਼ਨਾਂ ਵਾਸਤੇ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕੀ ਨਿਆਈ। ਮਹਾਰਾਜ ਕਹਿੰਦੇ ਕਿ ਜਿਹੜੇ ਭਗਤ ਹੁੰਦੇ ਆ ਉਹਨਾਂ ਨੇ ਤਪੱਸਿਆ ਹੀ ਦਰਸ਼ਨਾਂ ਵਾਸਤੇ ਕੀਤੀ ਹੁੰਦੀ ਹੈ। ਦਰਸ਼ਨਾਂ ਦੀ ਬਹੁਤ ਵੱਡੀ ਮਹੱਤਤਾ ਹੁੰਦੀ ਹੈ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਸਾਧ ਸੰਗਤ, ਜਿਹੜੇ ਸੰਤਾਂ ਦਾ ਦਰਸ਼ਨ ਹੁੰਦਾ, ਸੇਵਾ ਹੁੰਦੀ ਆ, ਇਹਦਾ ਕਰਕੇ ਹੀ ਪ੍ਰੇਮ ਪ੍ਰਗਟ ਹੁੰਦਾ, ਕਿਉਂਕਿ ਵਾਤਾਵਰਨ ਜਿਹੜਾ ਉਹਦਾ ਵੀ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਤੋ ਇਹ ਜਿਹੜਾ ਪ੍ਰੇਮ ਹੁੰਦਾ, ਇਹ ਪ੍ਰੇਮੀ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਹੀ ਇਹ ਪ੍ਰਗਟ ਹੁੰਦਾ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਹਿੰਦੇ ਆ ਕਿ ਇਹ ਜਿਹੜਾ ਸੁੱਖ ਵਾ, ਇਹ ਪਰਮਾਤਮਾ ਦੀ ਪ੍ਰਾਪਤੀ ਤੇ ਹੀ ਸੁੱਖ ਪ੍ਰਾਪਤ ਹੁੰਦਾ ਵਾ, ਹੋਰ ਦੂਜਾ ਕੋਈ ਵੀ ਵਿਕਲਪ ਨਹੀਂ ਹੈਗਾ। ਧਰਮ ਦੇ ਮਾਰਗ ਤੇ ਚੱਲਦਿਆਂ ਹੀ, ਸੱਚੇ ਮਾਰਗ ਤੇ ਚੱਲਦਿਆਂ ਉਸਤਤ ਕਰੇ ਜਹਾਨ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਹੋਰ ਕੋਈ ਵੀ ਦੂਸਰੇ ਵਸੀਲੇ ਦੇ ਨਾਲ ਇਹ ਸੁੱਖ ਨਹੀਂ ਮਿਲਦਾ। ਪਰਮਾਤਮਾ ਦੇ ਪਾਸੇ, ਧਰਮ ਦੇ ਪਾਸੇ ਸੇਵਾ ਸਿਮਰਨ ਦਾਨ ਪੁੰਨ ਭਲਾ ਪਰਉਪਕਾਰ ਕੀਤਿਆਂ ਹੀ ਇਹ ਸੁੱਖ ਦੀ ਪ੍ਰਾਪਤੀ ਹੁੰਦੀ ਆ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ। ਚਾਖਿਆ, ਜ਼ਬਾਨ ਨੂੰ ਕੋਈ ਵੀ ਚੀਜ਼ ਉਂਗਲ ਲਾ ਕੇ ਲਾਈਏ ਉਹਨੂੰ ਕਹਿੰਦੇ ਨੇ ਚੱਖਣਾ। ਉਹ ਦਿਸਦਾ ਕੁਝ ਨਹੀਂ ਪਦਾਰਥ, ਪਰ ਉਂਗਲੀ ਦੇ ਨਾਲ ਜ਼ਬਾਨ ਦੱਸ ਦਿੰਦੀ ਆ ਕਿ ਇਹ ਮਿੱਠਾ ਕਿ ਲੂਣ ਵਾਲਾ। ਤੋ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੀ ਸੇਵਾ ਕੀਤੀ ਆ ਪ੍ਰੇਮ ਦੇ ਨਾਲ, ਉਹ ਤ੍ਰਿਪਤ ਹੋ ਗਏ ਆ, ਉਹ ਸੰਤੋਖ ਵਿੱਚ ਆ ਗਏ ਆ, ਸੰਤੁਸ਼ਟ ਹੋ ਗਏ ਆ। ਸੰਤੁਸ਼ਟੀ ਹੀ ਸਭ ਤੋਂ ਵੱਡਾ ਧਨ ਹੁੰਦਾ।
ਆਪ ਤਿਆਗ ਬੇਨਤੀ ਕਰਹਿ, ਲੈ ਪ੍ਰਭੂ ਲੜ ਲਾਏ। ਪਰ ਇਹ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਜਿਹੜੇ ਨਿਮਾਣੇ ਬਣ ਕੇ, ਨਿਆਸਰੇ ਬਣ ਕੇ ਬੇਨਤੀ ਕਰਦੇ ਆ। ਮਹਾਰਾਜ ਕਹਿੰਦੇ ਮੈਂ ਤੇ ਤਿਆਰ ਆ ਤੈਨੂੰ ਆਸਰੇ ਦੇਣ ਨੂੰ, ਪਰ ਤੂੰ ਨਿਆਸਰਾ ਹੋਵੇਂਗਾ ਫੇਰ ਹੀ ਤੈਨੂੰ ਆਸਰਾ ਮਿਲੂਗਾ। ਤੋ ਜਿਸ ਤਰ੍ਹਾਂ ਪਤੀ ਨੂੰ ਪਤਨੀ ਨੂੰ ਪਤੀ ਮਿਲ ਜਾਏ ਤੇ ਉਹ ਸੁੱਖ ਮਿਲਦਾ, ਇਸੇ ਤਰ੍ਹਾਂ ਹੀ ਜੀਵ ਨੂੰ ਪ੍ਰਮਾਤਮਾ ਮਿਲ ਜਾਏ, ਪ੍ਰਾਪਤ ਹੋ ਜਾਵੇ ਸਤਿਗੁਰੂ ਨਾਨਕ, ਤਾਂ ਉਹਨੂੰ ਸੁੱਖ ਮਿਲਦਾ। ਤੋ ਕਹਿੰਦੇ ਆਪ ਤਿਆਗ ਦੇਵੇਂਗਾ, ਆਪਣਾ ਆਪ ਤਿਆਗ ਦੇਵੇਂਗਾ ਤਾਂ ਹੀ ਉਹ ਪਰਮਾਤਮਾ ਲੜ ਲਾਉਂਦਾ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਆਪਣੇ ਲੜ ਲਾ ਲੈਂਦਾ, ਉਹ ਫਿਰ ਹਰ ਵੇਲੇ ਹੀ ਮਿਲੇ ਰਹਿੰਦੇ ਨੇ। ਸੰਸਾਰ ਦੇ ਰਿਸ਼ਤੇ ਜਿੰਨੇ ਵੀ ਆ, ਪਤੀ ਪਤਨੀ ਵੀ ਆ, ਇਹਨਾਂ ਨੂੰ ਪਹਿਲਾਂ ਮਿਲਣ ਦੀ ਕਾਹਲੀ ਹੁੰਦੀ ਆ, ਫਿਰ ਵਿਛੜਨ ਦੀ ਕਾਹਲੀ ਹੁੰਦੀ ਆ। ਇਹਨਾਂ ਦੇ ਤਲਾਕ ਵੀ ਹੋ ਜਾਂਦੇ ਨੇ, ਕੋਰਟ ਕਚਹਿਰੀਆਂ ਭਰੇ ਪਏ ਇਹਨਾਂ ਦੇ ਕੇਸਾਂ ਦੇ ਵਿੱਚ। ਬਹੁਤ ਥੋੜ੍ਹੇ ਹੁੰਦੇ ਨੇ ਜਿਨ੍ਹਾਂ ਦਾ ਪਿਆਰ ਤੋੜ ਤਾਈਂ ਨਿਭਦਾ, ਨਹੀਂ ਤੇ ਵਿਛੋੜਾ ਪੈ ਜਾਂਦਾ, ਪਿਓ ਪੁੱਤ ਦਾ ਵਿਛੋੜਾ ਪੈ ਜਾਂਦਾ, ਕਿਸੇ ਦਾ ਮੂੰਹ ਕਿਸੇ ਪਾਸੇ ਨੂੰ, ਕਿਸੇ ਦਾ ਮੂੰਹ ਕਿਸੇ ਪਾਸੇ, ਭਰਾਵਾਂ ਭਰਾਵਾਂ ਦੇ ਵਿੱਚ ਵਿਛੋੜਾ ਪੈ ਜਾਂਦਾ। ਪਰ ਜੇ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ ਤੇ ਫਿਰ ਵਿਛੋੜਾ ਨਹੀਂ ਪੈਂਦਾ। ਜਿਵੇਂ ਪਾਣੀ ਦੀ ਬੂੰਦ ਸਮੁੰਦਰ 'ਚ ਮਿਲ ਕੇ ਤੇ ਸਮੁੰਦਰ ਦਾ ਰੂਪ ਹੋ ਜਾਂਦੀ, ਫਿਰ ਬੂੰਦ ਨਹੀਂ ਬਣਦੀ। ਜਦੋਂ ਜੀਵ ਬ੍ਰਹਮ ਦੇ ਵਿੱਚ ਮਿਲ ਜਾਂਦਾ, ਪਰਮਾਤਮਾ ਦੇ ਵਿੱਚ ਮਿਲ ਜਾਂਦਾ, ਤੇ ਫਿਰ ਉਹਦਾ ਹੀ ਰੂਪ ਬਣਿਆ ਰਹਿੰਦਾ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਪਰ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਹਰੀ ਦੀ ਸ਼ਰਨ ਦੇ ਵਿੱਚ ਹੀ ਉਹ ਸੁੱਖ ਦੀ ਪ੍ਰਾਪਤੀ ਹੁੰਦੀ ਆ। ਹੋਰ ਪਰਮਾਤਮਾ ਤੋਂ ਦੂਜਾ ਕੋਈ ਵੀ ਨਹੀਂ ਜਿਹੜਾ ਪਰਮਾਤਮਾ ਦੀ ਸ਼ਰਨਾਗਤੀ ਵਰਗਾ ਹੋਵੇ। ਸਭ ਤੋਂ ਵੱਡਾ ਹੈ ਹੀ ਪਰਮਾਤਮਾ ਦੀ ਸ਼ਰਨਾਗਤੀ ਆ, ਉਹਦੇ ਵਿੱਚ ਹੀ ਸੁੱਖ ਸ਼ਾਂਤੀ ਆ, ਉਹ ਹੀ ਭਰਮ ਭੈ ਦੂਰ ਕਰਦਾ। ਔਰ ਮਹਾਰਾਜ ਕਹਿੰਦੇ ਕਿ ਸਤਸੰਗ ਤੋਂ ਪਤਾ ਲੱਗਾ, ਕਿ ਪਰਮਾਤਮਾ ਦੀ ਸ਼ਰਨ ਦੇ ਵਿੱਚ ਇੰਨਾ ਸੁੱਖ ਆ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਸਾਧ ਸੰਗਤ, ਇੱਕ ਸੰਸਾਰੀ ਸੁੱਖ ਹੀ ਨਹੀਂ, ਪਰਮਾਤਮਾ ਦੇ ਮਿਲਾਪ ਦਾ ਸੁੱਖ ਵੀ ਉਹਨੂੰ ਪ੍ਰਾਪਤ ਹੋ ਜਾਂਦਾ। ਔਰ ਸਾਰਿਆਂ ਸੁੱਖਾਂ ਦੇ ਪਿੱਛੇ ਜਿਨ੍ਹਾਂ ਮਿਆ ਹਰ ਰਾਏ, ਪਰਮਾਤਮਾ ਦੀ ਕਿਰਪਾ ਕੰਮ ਕਰਦੀ ਆ। ਜੇਕਰ ਕਥਾ ਸੁਣਨ ਨੂੰ ਮਿਲੇ, ਇਹ ਵੀ ਪਰਮਾਤਮਾ ਦੀ ਕਿਰਪਾ। ਨੌਕਰੀ ਮਿਲ ਜਾਵੇ, ਇਹ ਵੀ ਕਿਰਪਾ। ਇਹ ਸਮਝਵੇ ਮਹਾਂਪੁਰਖ ਦਾ ਦਰਸ਼ਨ ਹੋ ਗਿਆ, ਇਹ ਵੀ ਕਿਰਪਾ। ਬਾਣੀ ਪੜ੍ਹਨ ਨੂੰ ਜੀ ਕਰਦਾ, ਇਹ ਵੀ ਕਿਰਪਾ। ਸਭ ਪਾਸੇ ਉਹ ਪਰਮੇਸ਼ਰ ਪਰਮਾਤਮਾ ਦੀ ਹੀ ਕਿਰਪਾ। ਸੋ ਮਹਾਰਾਜ ਕਹਿੰਦੇ ਕਿ ਅੱਸੂ ਦਾ ਮਹੀਨਾ ਉਹਨਾਂ ਦਾ ਹੀ ਸਫਲ ਆ ਜਿਹੜੀ ਜੀਵ ਰੂਪੀ ਇਸਤਰੀ ਪਰਮੇਸ਼ਰ ਪਰਮਾਤਮਾ ਦੇ ਨਾਲ ਮਿਲਦੀ ਆ, ਪਤੀ ਦਾ ਸੁੱਖ ਮਾਣਦੀ ਆ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੀ ਸ਼ਰਨਾਗਤੀ ਦਾ ਸੁੱਖ ਮਾਣਦੀ ਆ। ਔਰ ਇਹ ਸਾਰਾ ਵਾਹਿਗੁਰੂ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹੀ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ ਔਰ ਉਪਦੇਸ਼ ਸਰਵਣ ਕਰੋ, ਧਾਰਨ ਕਰੋ, ਆਪਣਾ ਜੀਵਨ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।